ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਇੱਕ ਨਿੱਕੀ ਜਿਹੀ ਕੁੜੀ ਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋਗੇ, ਇੱਕ ਨਿੱਕੀ ਜਿਹੀ ਕੁੜੀ ਰੋਂਦੀ ਹੋਈ ਆਪਣੇ ਮੰਮੀ ਡੈਡੀ ਨਾਲ ਕੁਝ ਗੱਲਾਂ ਕਰਦੀ ਨਜ਼ਰ ਆ ਰਹੀ ਹੈ। ਦੋਸਤੋ, ਅਸਲ ਵਿੱਚ ਇਸ ਧੀ ਦਾ ਸਕੂਲ ਵਿੱਚ ਪਹਿਲਾ ਹੀ ਦਿਨ ਹੈ ਤੇ ਇਹ ਧੀ ਆਪਣੇ ਮੰਮੀ ਡੈਡੀ ਨੂੰ ਕਹਿੰਦੀ ਹੈ ਕਿ ਮੈਨੂੰ ਪਹਿਲਾਂ ਕੇਕ ਲੈ ਕੇ ਦਿਓ, ਫਿਰ ਹੀ ਮੈਂ ਸਕੂਲ ਜਾਣਾ ਹੈ ਤੇ ਮੈਨੂੰ ਸਕੂਲੋਂ ਜਲਦ ਹੀ ਲੈਣ ਆ ਜਾਇਓ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਡਾ ਵੀ ਮਨ ਖੁਸ਼ ਹੋ ਜਾਵੇਗਾ। ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ ਤੇ ਆਪਣੇ ਵਿਚਾਰ ਥੱਲੇ ਜ਼ਰੂਰ ਸਾਂਝੇ ਕਰੋ।
ਹਾਂ ਪੁੱਤ।
ਕਿੱਥੇ?
ਚਲੋ।
ਕਿੱਥੇ ਚੱਲ?
ਨਹੀਂ, ਸਕੂਲ ਜਾਣਾ ਨਾ।
ਸਕੂਲ ਜਾਣਾ ਨਾ।
ਪੁੱਤ। ਕੇਕ ਜਦੋਂ ਸਕੂਲੋਂ ਆਓਗੇ ਨਾ, ਉਦੋਂ ਕੇਕ ਲਈ ਆਇਓ ਜੀ।
ਠੀਕ ਹੈ।
ਪਹਿਲੇ ਸਕੂਲ ਚਲ ਜਾਓ, ਠੀਕ ਹੈ?
ਫਿਰ ਪਾਪਾ ਲੈ
ਕਿਆ ਨਾ ਲੋ, ਨਾ ਰੋ, ਮੇਰਾ ਛੋਣਾ ਪੁੱਤ ਹੈ ਮੇਰਾ।
ਕਰ ਲਓ ਪਾਪਾ।
ਪ੍ਰੋਮਿਸ ਕਰ ਲਓ, ਪ੍ਰੋਮਿਸ ਕਰ ਲਓ। ਨਹੀਂ। ਪ੍ਰੋਮਿਸ, ਪ੍ਰੋਮਿਸ, ਮੈਂ ਤੁਹਾਨੂੰ ਲੈਣ ਆਉਂਗਾ, ਠੀਕ ਹੈ?